ਪੰਜਾਬੀਓ, ਗੁਲਾਬ ਸਿੱਧੂ ਤੋਂ ਜਿਹੜੇ ਸਰਪੰਚ ਕਹਿੰਦੇ ਨੇ ਕਿ ਮਾਫੀ ਮੰਗੇ ਤੇ ਉਹਦੇ ਘਰੇ ਉਹਦੇ ਮਾਂ-ਬਾਪ ਦੇ ਦੁਆਲੇ ਹੁੰਦੇ ਨੇ ਜਾ ਕੇ, ਮੈਂ ਉਹਨਾਂ ਤੋਂ ਇੱਕ ਸਵਾਲ ਪੁੱਛਣਾ ਚਾਹੁੰਦਾ ਵੀ ਠੀਕ ਆ, ਗੁਲਾਬ ਸਿੱਧੂ ਤੋਂ ਗਲਤੀ ਜਾਣੇ ਅਣਜਾਣੇ 'ਚ ਹੋ ਗਈ, ਉਹਨੇ ਮਾਫੀ ਵੀ ਮੰਗ ਲਈ ਵੀਡੀਓ ਬਣਾ ਕੇ। ਹੁਣ ਤੁਸੀਂ ਉਹਦੇ ਮਾਂ-ਪਿਓ ਕੋਲੇ ਜਾਣ ਲੱਗੇ ਜਿਨ੍ਹਾਂ ਦਾ ਵਿੱਚ ਭੋਰਾ ਵੀ ਕਸੂਰ ਨਹੀਂ ਹੈਗਾ। ਤੇ ਤੁਹਾਡੇ ਯਾਦ ਆ, ਤੁਸੀਂ ਭੁੱਲ ਗਏ ਉਦੋਂ ਤੁਹਾਡੇ ਜ਼ਮੀਰ ਕਿੱਥੇ ਮਰੇ ਹੋਏ ਸੀ ਜਦੋਂ ਸਾਰੇ ਪੰਜਾਬ ਦੇ ਪਿੰਡ ਦੇ ਲੋਕ ਕਹਿੰਦੇ ਸੀ ਪਿੰਡਾਂ ਦੇ ਕਿ ਭਈਏ ਭਜਾਓ ਪੰਜਾਬ ਬਚਾਓ। ਉਦੋਂ ਉਹ ਯੂਪੀ ਦਾ ਭਈਆ ਸੀ, ਪਤਾ ਨਹੀਂ ਬਿਹਾਰ ਦਾ ਸੀ, ਲੁਧਿਆਣੇ ਰਹਿੰਦਾ ਉਹ, ਅੱਜ ਵੀ ਉੱਥੇ ਹੀ ਰਹਿੰਦਾ ਗੜਸ ਨਾਲ। ਉਹਨੇ ਲਾਈਵ ਹੋ ਕੇ ਸਾਰੇ ਪੰਜਾਬ ਦੀਆਂ ਪੰਚਾਇਤਾਂ ਨੂੰ ਚੈਲੰਜ ਕੀਤਾ ਸੀ। ਉਹਨੇ ਐਡੀ ਗੱਲ ਕਹਿਤੀ ਸੀ, ਕਹਿੰਦਾ ਅੱਜ ਤਾਂ ਤੁਸੀਂ ਐਲਾਨ ਕਰੀ ਜਾਂਦੇ ਹੋ ਕਿ ਅਸੀਂ ਪਿੰਡਾਂ 'ਚ ਭਈਏ ਵੜਨ ਨਹੀਂ ਦੇਣੇ ਜਾਂ ਕੱਢੀ ਜਾਂਦੇ ਹੋ ਸਾਡੇ ਪ੍ਰਵਾਸੀਆਂ ਨੂੰ, ਕਹਿੰਦੇ ਫਿਰ ਹੁਣ ਤੁਸੀਂ ਆਪਦੇ ਇਹ ਬਿਆਨਾਂ 'ਤੇ ਕਾਇਮ ਰਹੋ। ਕਹਿੰਦਾ ਕਹਿੰਦਾ ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ, ਕਹਿੰਦਾ ਜੇ ਅਸੀਂ ਆਪਦੀ ਆਈ 'ਤੇ ਆ ਗਏ। ਉਦੋਂ ਉਦੋਂ ਤੁਹਾਨੂੰ ਗੁੱਸਾ ਨਹੀਂ ਆਇਆ, ਉਦੋਂ ਤੁਹਾਡੇ ਜ਼ਮੀਰ ਸੁੱਤੇ ਪਏ ਸੀ। ਹੁਣ ਵੀ ਭਈਆ ਉੱਥੇ ਹੀ ਰਹਿੰਦਾ, ਜਾ ਕੇ ਫੜੋ ਉਹਨੂੰ, ਸਵਾਦ ਤਾਂ ਫੇਰ ਆਊਗਾ। ਜਿਵੇਂ ਤੁਸੀਂ ਇਹ ਆਪਦੇ ਮੁੰਡੇ ਨੂੰ ਨਾ, ਪੰਜਾਬੀ ਮੁੰਡੇ ਨੂੰ ਤੁਸੀਂ ਭੰਡਣ ਲੱਗੇ ਹੋਏ ਹੋ ਤੇ ਉਹਦੇ ਘਰੇ ਵੀ ਜਾਂਦੇ ਹੋ, ਤੇ ਜਿਹਨੇ ਆਪਦੇ ਪੰਜਾਬ ਦਾ ਨਾਮ ਰੌਸ਼ਨ ਕੀਤਾ, ਆਪਦੇ ਮਾਂ-ਬਾਪ ਦਾ, ਆਪਦੇ ਪਿੰਡ ਦਾ ਨਾਮ ਰੌਸ਼ਨ ਕੀਤਾ, ਉਹਨੂੰ ਤਾਂ ਤੁਸੀਂ ਕਹਿੰਦੇ ਹੋ ਕਿ ਮਾਫੀ ਮੰਗ, ਸਾਨੂੰ ਗੁੱਸਾ ਹੀ ਬਹੁਤ ਆ, ਸਾਡੀ ਤੂੰ ਬੇਇੱਜ਼ਤੀ ਕੀਤੀ ਆ। ਉਹ ਦੋ ਕੌੜੀ ਦੇ ਭਈਏ ਨੇ ਜਦੋਂ ਤੁਹਾਨੂੰ ਸ਼ਰੇਆਮ ਠੋਕਿਆ ਸੀ ਤੇ ਤੁਹਾਨੂੰ ਲਲਕਾਰਿਆ ਸੀ ਪੰਜਾਬ ਦੇ ਵਿੱਚ ਰਹਿ ਕੇ ਹੀ, ਉਦੋਂ ਤੁਹਾਨੂੰ ਗੁੱਸਾ ਨਹੀਂ ਆਇਆ, ਉਦੋਂ ਤੁਹਾਡਾ ਜ਼ਮੀਰ ਜਾਗਿਆ ਹੀ ਨਹੀਂ, ਉਹ ਤੁਹਾਨੂੰ ਗੱਲ ਉਹਦੀ ਬੁਰੀ ਲੱਗੀ ਨਹੀਂ, ਤੇ ਤੁਸੀਂ ਦੋ ਸਰਪੰਚ ਨਹੀਂ ਇਕੱਠੇ ਹੋਏ, ਕਿਸੇ ਨੇ ਪਾਇਆ ਮਤਾ ਉਹਦੇ ਖਿਲਾਫ ਵੀ ਭਈਆ ਸਾਨੂੰ ਬੋਲ ਕਿਵੇਂ ਗਿਆ। ਉਹ ਤੁਸੀਂ ਇੱਕ ਸੌਫਟ ਟਾਰਗੇਟ ਲੈ ਲਿਆ ਵੀ ਕਲਾਕਾਰ ਬੰਦਾ, ਇਹਨੇ ਕਿਹੜਾ ਬੋਲਣਾ ਵਿਚਾਰੇ ਨੇ, ਉਹ ਵੀ ਬੰਦਾ ਵੀ ਵਧੀਆ ਉਹ ਸੁਭਾਅ ਦਾ। ਹੁਣ ਵੀ ਤੁਹਾਡੇ ਕੋਲ ਮੌਕਾ ਆਪਦੇ ਤੇ ਲੱਗਿਆ ਕਲੰਕ ਧੋਣ ਲਈ। ਉਹ ਭਈਏ ਦੀ ਸੋਸ਼ਲ ਮੀਡੀਆ ਤੇ ਵੀਡੀਓ ਹਲੇ ਵੀ ਪਈ ਆ, ਕੱਢ ਕੇ ਦੇਖੋ, ਪਤਾ ਕਰੋ ਕੌਣ ਆ। ਤੇ ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ ਇਹ ਕਿਹਾ ਸੀ, ਸੱਚੀ ਹੀ ਮੈਨੂੰ ਤਾਂ ਲੱਗਦਾ ਤੁਹਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਿਆ, ਉਹਦੀ ਗੱਲ ਸੁਣ ਕੇ ਤੁਸੀਂ ਦੁਬਕ ਕੇ ਬਹਿ ਗਏ। ਤੇ ਆ ਜਿਹੜੇ ਜਿੰਨੇ ਵੀ ਸਰਪੰਚ ਪੰਚਾਇਤਾਂ ਹੁਣ ਗੁਲਾਬ ਸਿੱਧੂ ਦੇ ਦਾਲੇ ਹੋਏ ਨੇ, ਪਹਿਲਾਂ ਉਹ ਭਈਏ ਦੇ ਦਾਲੇ ਹੋਵੋ ਜਾ ਕੇ, ਉਹਨੂੰ ਪੁੱਛੋ ਵੀ ਹਾਂ ਦੱਸ ਓਏ ਤੂੰ ਕਿਹੜੀ ਕਹਿੰਦਾ ਸੀ ਸਾਡੀਆਂ ਲੱਤਾਂ ਨੇ ਭਾਰ ਨਹੀਂ ਝੱਲਣਾ, ਆਹ ਖੜ੍ਹੇ ਆ, ਫਿਰ ਅਸੀਂ ਤੁਹਾਡੇ ਨਾਲ ਆ, ਫਿਰ ਸਾਰਾ ਪੰਜਾਬ ਤੁਹਾਡੇ ਨਾਲ ਆ। ਤੁਸੀਂ ਆਪਦੇ ਮੁੰਡੇ ਨੂੰ ਯਾਰ ਤੁਸੀਂ ਫਾਹੇ ਚਾੜਨ ਲੱਗ ਗਏ, ਗਾਹਾਂ ਉਹਦੇ ਮਾਂ-ਬਾਪ ਤੱਕ ਵੀ ਪਹੁੰਚ ਗਏ। ਫਿਰ ਉਹਦੀ ਮਾਂ ਨੇ ਸਿੱਧਾ ਕਿਹਾ, ਕਹਿੰਦੀ ਕਰ ਦਿਓ ਤੁਸੀਂ ਪਰਚੇ ਹੀ ਕਰਾ ਦਿਓ, ਕਹਿੰਦੀ ਇਹੋ ਜਿਹੇ ਪਰਚੇ ਅਸੀਂ ਰੋਜ਼ ਹੀ ਦੇਖਦੇ ਹਾਂ, ਬਥੇਰੇ ਪਰਚੇ ਪੈ ਜਾਂਦੇ ਨੇ, ਕਹਿੰਦੀ ਵਿਗਾੜ ਲਓ ਸਾਡਾ ਕੀ ਵਿਗਾੜਦੇ ਹੋ। ਫਿਰ ਬੇਇੱਜ਼ਤੀ ਕਰਾ ਕੇ ਉੱਥੋਂ ਆਏ, ਕੋਈ ਸਵਾਦ ਆਇਆ? ਉਹ ਭਈਏ ਨੂੰ ਫੜੋ ਯਾਰ ਜਾ ਕੇ ਤੁਸੀਂ, ਇਹ ਮੁੰਡਾ ਵਿਚਾਰਾ, ਇਹ ਆਪਦੇ ਆਪਦਿਆਂ ਨੂੰ ਤੁਸੀਂ ਵੱਢਣਾ ਜਾਣਦੇ ਹੋ, ਆਪਦਿਆਂ ਦੀਆਂ ਲੱਤਾਂ ਖਿੱਚਣੀਆਂ ਜਾਣਦੇ ਹੋ। ਉਹ ਪ੍ਰਵਾਸੀ ਦੋ ਕੌੜੀ ਦਾ ਭਈਆ ਤੁਹਾਨੂੰ ਸ਼ਰੇਆਮ ਲਲਕਾਰ ਕੇ ਗਿਆ ਪੰਜਾਬ 'ਚ ਰਹਿ ਕੇ ਹੀ, ਤੇ ਉਹਦਾ ਤੁਸੀਂ ਡੱਕਾ ਵੀ ਨਹੀਂ ਵਿਗਾੜ ਸਕੇ। ਜਾਓ ਪਹਿਲਾਂ ਉਹਨੂੰ ਪੁੱਛੋ, ਫਿਰ ਅਸੀਂ ਤੁਹਾਡੇ ਨਾਲ ਆ। ਫਿਰ ਗੁਲਾਬ ਸਿੱਧੂ ਤੋਂ ਦੁਬਾਰੇ ਵੀ ਮਾਫੀ ਮੰਗਵਾ ਦਿਆਂਗੇ, ਉਹਨੂੰ ਕਹਿ ਕੇ ਵੀ ਵੀਰੇ ਚੱਲ ਕੋਈ ਨਾ, ਜੇ ਇਹਨਾਂ ਦੀ ਈਗੋ ਸ਼ਾਂਤ ਹੁੰਦੀ ਆ ਤਾਂ ਇੱਕ ਵਾਰੀ ਹੋਰ ਮੰਗ ਲੈ, ਠੀਕ ਹੈ ਨਾ। ਉਹ ਦੇਖੋ ਜਾ ਕੇ ਕੀ ਕਹਿ ਗਿਆ ਉਹ, ਸੁਣੋ ਜੇ ਮਾੜੀ ਮੋਟੀ ਤੁਹਾਡੇ ਕੰਨ ਤੇ ਜੂੰ ਸਰਕ ਜਾਵੇ। ਐਵੇਂ ਯਾਰ ਤੁਸੀਂ ਇੱਕ ਸਿਆਣੇ ਬੰਦੇ ਨੂੰ ਤੰਗ ਕਰੀ ਜਾਂਦੇ ਹੋ ਯਾਰ।